Zurich ਦੀਆਂ ਇਹਨਾਂ ਪਿਆਰੀਆਂ ਸਟਰੀਟਾਂ ਦੇ ਵਿੱਚ ਇੱਕ ਵਾਰੀ ਫੇਰ ਆਪ ਸਭ ਦਾ ਸਵਾਗਤ ਆ। ਹੁਣ ਆਪਾਂ ਇੱਥੇ ਮੀਂਹ ਦੇ ਵਿੱਚ Zurich ਦੀਆਂ ਇਹਨਾਂ ਸਟਰੀਟਾਂ ਨੂੰ ਦੇਖਦੇ ਹਾਂ ਤੇ ਨਾਲ ਫਿਰ ਹੋਰ ਜਿਹੜਾ ਕੁਛ ਆਪਾਂ ਪਹਿਲਾਂ ਨਹੀਂ ਦੇਖਿਆ, ਉਹ ਅੱਜ ਦੀ ਵੀਡੀਓ 'ਚ ਦੇਖਾਂਗੇ। ਇਸ ਟਾਈਮ ਮੀਂਹ ਪੈ ਰਿਹਾ, ਜਿਵੇਂ ਤੁਹਾਨੂੰ ਪਤਾ ਹੀ ਹੋਣਾ। ਇਹ ਬਹੁਤ ਸੋਹਣੀਆਂ ਜਿਹੜੀਆਂ ਰੰਗ ਬਰੰਗੀਆਂ ਇਹ ਬਿਲਡਿੰਗਾਂ ਨੇ, ਇਹਨਾਂ ਦੇ ਨਾਲ ਕਾਰਾਂ ਵੀ ਖੜ੍ਹੀਆਂ ਨੇ ਤੇ ਕਾਰਾਂ ਦੇ ਨਾਲ ਆਹ ਸਾਈਕਲ ਵੀ ਖੜ੍ਹੇ ਆ, ਜਿਨ੍ਹਾਂ ਤੋਂ ਪਤਾ ਲੱਗਦਾ ਵੀ ਇਹਨਾਂ ਦੀ ਜਿਹੜੀ ਸਵਾਰੀ ਆ, ਸਾਈਕਲ ਵੀ ਇੱਕ ਖਾਸ ਰੋਲ ਅਦਾ ਕਰਦਾ। ਕਿਉਂਕਿ ਆਹ ਦੇਖੋ ਕਿੰਨੇ ਸਾਈਕਲ ਖੜ੍ਹੇ ਆ। ਆਪਾਂ ਜਦੋਂ ਦੇ ਆਈ ਜਾਂਦੇ ਹਾਂ ਨਾ ਇੱਧਰ ਨੂੰ, ਆਹ ਸਟਰੀਟ ਦੇ ਵਿੱਚ ਨੂੰ, ਤਾਂ ਆਪਾਂ ਕਾਫੀ ਸਾਈਕਲ ਦੇਖ ਲਏ ਨਾਲ ਨਾਲ। ਤੇ ਆਹ ਚੌਂਕ ਦੇਖੋ ਕਿੰਨਾ ਸੋਹਣਾ ਬਣਾਇਆ ਹੈ ਨਾ, ਗੋਲ ਚੱਕਰ ਜਿਹਾ ਕਿੰਨਾ ਵਧੀਆ। ਤੇ ਇੱਧਰਲੀ ਸਾਈਡ ਦੇ ਉੱਤੇ ਆਹ ਟੇਬਲ ਪਏ ਨੇ ਰੰਗ ਬਰੰਗੇ, ਬਹੁਤ ਸੋਹਣੇ ਖੂਬਸੂਰਤ ਰੈਸਟੋਰੈਂਟ ਹੈ ਇਹ ਕੋਈ। ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰਦੇ ਹੁੰਦੇ ਹਾਂ, ਜਿਹੜੇ ਇਹਨਾਂ ਦੇ ਰੈਸਟੋਰੈਂਟ ਨੇ, ਇਹਨਾਂ ਦੇ ਬਾਹਰ ਬਹਿ ਕੇ ਖਾਣ ਦੇ ਜ਼ਿਆਦਾ ਸ਼ੌਕੀਨ ਨੇ। ਤੇ ਆਹ ਉਹੀ ਗੋਲ ਚੱਕਰ ਜਿਹਾ ਬਹੁਤ ਸੋਹਣਾ ਲੱਗਦਾ ਸੀ। ਤੇ ਮੀਂਹ ਪੈਣ ਕਰਕੇ ਛਤਰੀ ਆਪਾਂ ਨੂੰ ਲੈਣੀ ਪਈ ਆ। ਇੱਧਰ ਆਪਾਂ ਦੇਖੀ ਜਾਂਦੇ ਹਾਂ, ਆਹ ਜਿਹੜੀਆਂ ਸਟਰੀਟਾਂ ਨੇ ਇਹਦੇ ਉੱਤੇ ਦਰਖਤ, ਉਹ ਸਾਹਮਣੇ ਜੇ ਤੁਸੀਂ ਦੇਖ ਸਕਦੇ ਹੋ ਕਾਰ ਤੋਂ ਗਾਹਾਂ, ਤਾਂ ਪੂਰੇ ਜਿਵੇਂ ਸਟਰੀਟ ਦੇ ਉੱਤੇ ਇਹ ਦਰਖਤ ਲੱਗੇ ਹੋਏ ਨੇ, ਬਹੁਤ ਹੀ ਖੂਬਸੂਰਤ, ਤੇ ਗੱਡੀਆਂ ਵਗੈਰਾ ਜਾਈ ਜਾਂਦੀਆਂ ਨੇ। ਹੁਣ ਆਪਾਂ ਇੱਕ ਉਸ ਸਟਰੀਟ 'ਤੇ ਪਹੁੰਚ ਗਏ ਹਾਂ ਜਿਹਦੇ ਉੱਤੇ ਇੰਡੀਅਨ ਲੋਕਾਂ ਦੀਆਂ ਦੁਕਾਨਾਂ, ਯਾਨੀ ਕਿ ਬਿਜ਼ਨਸ ਨੇ। ਇੱਥੇ ਮੈਂ ਦੇਖੀ ਜਾਂਦਾ ਕਾਫੀ ਗੋਲਡ ਦੀਆਂ ਦੁਕਾਨਾਂ ਆਪਣੇ ਇੰਡੀਅਨ ਦੀਆਂ ਨੇ। ਤੇ ਪਤਾ ਕਿੱਥੋਂ ਲੱਗਦਾ? ਜਿਹੜੇ ਬਾਹਰ ਫੋਟੋਆਂ ਵਗੈਰਾ ਨੇ, ਉਹਨਾਂ ਤੋਂ ਜ਼ਿਆਦਾ ਪਤਾ ਲੱਗ ਜਾਂਦਾ ਵੀ ਇਹ ਇੰਡੀਅਨ ਨੇ। ਤੇ ਰੈਸਟੋਰੈਂਟ ਨੇ ਇੱਥੇ ਇੰਡੀਅਨ, ਬਾਕੀ ਹੋਰ ਵੀ। ਹੁਣ ਆਪਾਂ ਉਸੇ ਮਾਰਕੀਟ ਦੇ ਵਿੱਚੋਂ ਦੀ ਲੰਘੀ ਜਾਂਦੇ ਹਾਂ। ਇੱਥੇ ਅਸਲ 'ਚ ਮੈਂ ਪੈਸੇ ਕਨਵਰਟ ਕਰਾਉਣ ਆਇਆ ਸੀਗਾ ਤੇ ਇੱਥੇ ਦੁਕਾਨਾਂ ਨੇ ਆਪਣੇ ਇੰਡੀਅਨ ਲੋਕਾਂ ਦੀਆਂ, ਵਧੀਆ ਰੇਟ ਦਿੰਦੇ ਨੇ ਇਹ। ਤੇ ਜੇ ਤੁਸੀਂ ਕਦੇ ਆਓ ਤਾਂ ਇੱਥੇ ਆ ਕੇ ਪੈਸੇ ਕਨਵਰਟ ਕਰਾ ਸਕਦੇ ਹੋ। ਤੇ ਆਹ ਜਿਵੇਂ ਜਿਹੜੀਆਂ ਫੋਟੋਆਂ ਵਗੈਰਾ ਲੱਗੀਆਂ ਹੋਈਆਂ ਨੇ ਬਾਹਰ, ਦੁਕਾਨਾਂ ਨੇ ਇਹ ਅਸਲ 'ਚ ਆਹ। ਤੇ ਇਹਦੇ ਵਿੱਚ ਵਧੀਆ ਜਿਵੇਂ ਸਾਰੀਆਂ ਇੰਡੀਅਨ। ਆਹ ਸਾਈਕਲ ਸਟੈਂਡ ਬਣਾਇਆ ਹੋਇਆ ਚੌਂਕ ਦੇ ਉੱਤੇ, ਤੇ ਸਕੂਟਰ ਜਿਹਾ ਵੀ ਖੜ੍ਹਾ ਇੱਕ ਅੱਧਾ। ਆਹ ਦੇਖੋ ਕਿੰਨੇ ਸਾਈਕਲ ਨੇ। ਤੇ ਆਪਾਂ ਇੱਧਰ ਨੂੰ ਜਾਵਾਂਗੇ ਹੁਣ। ਆਹ ਇਹੋ ਜਿਹੇ ਸਕੂਟਰ ਜਿਹੇ ਵੀ ਚਲਾਉਂਦੇ ਨੇ ਇੱਥੇ, ਜਿਹੜਾ ਉਹ ਲੰਘ ਕੇ ਗਈ ਸੀ ਕੁੜੀ ਜੀ। ਬਾਕੀ ਸਾਈਕਲ ਸੂਕਲ ਤਾਂ ਤੁਸੀਂ ਇੱਥੇ ਆਮ ਜਿਵੇਂ ਖੜ੍ਹੇ ਦੇਖ ਦੇਖ ਹੀ ਸਕਦੇ ਹੋ। ਤੇ ਆਹ ਸਟਰੀਟਾਂ ਨਾ ਜਿਹੜੀਆਂ, ਇਹ ਬਹੁਤ ਸੋਹਣੀਆਂ ਨੇ, ਬਹੁਤ ਜ਼ਿਆਦਾ ਪਿਆਰੀਆਂ, ਉੱਚੀਆਂ ਉੱਚੀਆਂ ਬਿਲਡਿੰਗਾਂ ਨੇ ਇਹਦੇ ਵਿੱਚ। ਆਹ ਟਰੱਕ ਖੜ੍ਹਿਆ, ਇੱਧਰ ਸਕੂਟਰ ਖੜ੍ਹਾ ਇੱਕ ਨਿੱਕਾ ਜਿਹਾ। ਤੇ ਆਹ ਚੌਂਕ ਜਿਹਾ ਇੱਥੇ ਦੇਖੋ, ਆਪਾਂ ਦਰਖਤ ਦਿਖਾਈਏ ਤੁਹਾਨੂੰ ਨਾਲ ਨਾਲ। ਆਹ ਦੇਖੋ, ਸੜਕ ਦੇ ਨਾਲ ਨਾਲ ਜਿਵੇਂ ਦਰਖਤ ਲੱਗੇ ਹੋਏ ਨੇ ਤੇ ਉਹਦੇ ਨਾਲ ਜਾਣ ਨੂੰ, ਤੁਰ ਕੇ ਜਾਣ ਨੂੰ ਰਾਹ ਬਣਿਆ ਹੋਇਆ ਬਹੁਤ ਸੋਹਣਾ ਖੂਬਸੂਰਤ। ਤੇ ਮੀਂਹ ਪੈਣ ਕਰਕੇ ਆਪਾਂ ਨਾਲ ਨਾਲ ਜੇ ਲੱਗ ਕੇ ਜਾਂਦੇ ਹਾਂ ਤੇ ਹਾਂ, ਕਿੰਨੇ ਦਰਖਤ, ਕਿੰਨੀ ਹਰਿਆਲੀ, ਇਹਦੇ ਤੋਂ ਪਤਾ ਲੱਗਦਾ ਇਹ ਵਾਤਾਵਰਨ ਦੇ ਕਿੰਨੇ ਰਖਵਾਲੇ। ਜਿਹੜਾ ਇਹਨਾਂ ਦਾ ਮੇਨ ਰੇਲਵੇ ਸਟੇਸ਼ਨ ਆ ਨਾ, ਆਪਾਂ ਉੱਥੇ ਆ ਗਏ। ਉੱਥੇ ਇੱਕ ਬ੍ਰਿਜ ਬਣਿਆ ਹੋਇਆ, ਆਪਾਂ ਅੱਜ ਇਹਦੇ ਉੱਤੇ ਚੜ੍ਹ ਕੇ ਜਾਵਾਂਗੇ, ਇਹਨੂੰ ਦੇਖਦੇ ਹਾਂ ਇਹਦੇ ਉੱਤੋਂ ਦੀ। ਆਹ ਸਾਰੀਆਂ ਰੇਲਵੇ ਲਾਈਨਾਂ ਦੇਖੋ ਕਿੰਨੀਆਂ ਊਈਂ ਕਿੰਨੀਆਂ ਵਸਾਈਆਂ ਹੋਈਆਂ ਨੇ। ਤੇ ਆਹ ਪੌੜੀਆਂ ਨੇ ਇਹੋ ਜਿਹੀਆਂ, ਤੇ ਇਹ ਚੜ੍ਹ ਕੇ ਲੱਗਦਾ ਤਾਂ ਐਂ ਸੀ ਵੀ ਇਹ ਨੀਵਾਂ ਜਿਹਾ ਹੋਣਾ, ਪਰ ਇਹ ਕਾਫੀ ਆ। ਤੇ ਆਹ ਦੇਖੋ, ਐਂ ਗੋਲ ਚੱਕਰ ਜੇ ਜਾ ਕੇ, ਤੇ ਦੇਖਣ ਨੂੰ ਵੀ ਵੈਸੇ ਇਹ ਛੋਟਾ ਜਿਹਾ ਲੱਗਦਾ ਸੀ, ਪਰ ਇਹ ਇੱਥੇ ਦੇਖੋ ਕਿੰਨਾ ਚੌੜਾ ਤੇ ਕਾਫੀ ਜ਼ਿਆਦਾ ਵਧੀਆ। ਤੇ ਇੱਧਰ ਜਿਵੇਂ ਐਲੀਵੇਟਰ ਵੀ ਬਣਿਆ ਹੋਇਆ, ਜਿਹਨੇ ਨਹੀਂ ਪੌੜੀਆਂ ਚੜ੍ਹਨੀਆਂ ਉਵੇਂ ਵੀ ਆ ਸਕਦਾ। ਉਹ ਰੇਲ ਗੱਡੀ ਜਾਂਦੀ ਆ, ਦੇਖ ਲਓ ਕਿੱਡੀ ਵੱਡੀ। ਤੇ ਆਹ ਜਿਵੇਂ ਇਹਨਾਂ ਨੇ ਜਾਲੀ ਲਾਈ ਹੋਈ ਆ ਆਸੇ ਪਾਸੇ, ਤਾਂ ਕਿ ਕਿਸੇ ਨੂੰ ਕੋਈ ਨੁਕਸਾਨ ਨਾ ਹੋਵੇ, ਤਾਂ ਕਰਕੇ, ਜਾਂ ਕੋਈ ਛਾਲ ਹੀ ਨਾ ਮਾਰ ਜੇ ਹੋਰ ਉੱਧਰ ਰੇਲਵੇ ਵੱਲ। ਕਾਫੀ ਵੱਡਾ ਪੁਲ ਆ ਇਹ, ਜਿਹਦੇ ਉੱਤੋਂ ਦੀ ਆਪਾਂ ਹੁਣ ਜਾਈ ਜਾਂਦੇ ਹਾਂ, ਹੋਰ ਵੀ ਲੋਕ ਜਾਈ ਜਾਂਦੇ ਨੇ। ਇਹ ਅਸਲ 'ਚ ਰੇਲਵੇ ਸਟੇਸ਼ਨ ਨੂੰ ਸਾਰਿਆਂ ਨੂੰ ਟਪਾ ਦਿੰਦਾ, ਨਹੀਂ ਰੇਲਵੇ ਸਟੇਸ਼ਨ ਦੇ ਵਿੱਚ ਭੀੜ ਕਾਫੀ ਹੁੰਦੀ ਆ, ਉੱਥੇ ਵਿੱਚ ਵੱਜਦੇ ਫਿਰਦੇ ਲੋਕ, ਤੇ ਉਹ ਵਧੀਆ ਇੱਥੇ ਥੋੜ੍ਹੀ ਜਿਹੀ ਉਵੇਂ ਠੀਕ ਆ। ਹੁਣ ਆਪਾਂ ਉਹ ਸਾਰੀ ਯਾਨੀ ਰੇਲਵੇ ਸਟੇਸ਼ਨ ਆ ਜਿਹੜਾ ਉਹ ਆਹ ਪੁਲ ਰਾਹੀਂ ਟੱਪ ਜਾਂਗੇ, ਤੇ ਫਿਰ ਉਹ ਨਾਲੇ ਨਵੀਆਂ ਸਟਰੀਟਾਂ ਦੇਖਦੇ ਹਾਂ ਇੱਧਰ ਨੂੰ ਜਾ ਕੇ, ਕਿਉਂਕਿ ਉੱਧਰ ਤਾਂ ਆਪਾਂ ਰੋਜ਼ ਹੀ ਜਾਂਦੇ ਆਉਂਦੇ ਸੀਗੇ, ਉਹ ਤਾਂ ਆਪਾਂ ਦੇਖੀਆਂ ਨੇ ਵੀਡੀਓ ਵਿੱਚ ਪਿਛਲੀਆਂ 'ਚ ਵੀ। ਤੇ ਆਹ ਦੇਖੋ, ਆਹ ਰੇਲਵੇ ਸਟੇਸ਼ਨ, ਰੇਲਵੇ ਲਾਈਨਾਂ ਨੇ ਜਿਹੜੀਆਂ ਦਿਖਾਈ ਦਈਆਂ, ਉਹ ਰੇਲਵੇ ਸਟੇਸ਼ਨ ਆ, ਉਹ ਜਿਹੜਾ ਦੂਰ ਸਾਰ ਦੀਂਹਦਾ ਉਹ। ਇਹ ਸਾਰਾ ਜਿਹੜਾ ਆਪਾਂ ਦੇਖੀ ਜਾਂਦੇ ਨਾ, ਇਹ ਬ੍ਰਿਜ ਦੇ ਉੱਪਰੋਂ ਦੀਂਹਦਾ, ਉਹ Zurich ਲਿਖਿਆ ਹੋਇਆ। ਜਿਵੇਂ ਆਪਾਂ ਪਹਿਲਾਂ ਹੀ ਦੱਸਿਆ ਸੀਗਾ ਵੀ ਇਹ ਪੁਲ ਜਿਹਾ ਕਾਫੀ ਲੰਮਾ ਗਾ ਤੇ ਹਜੇ ਤੱਕ ਨਿਬੜਿਆ ਹੀ ਨਹੀਂ ਹੈਗਾ ਇਹ, ਕਦੋਂ ਦੇ ਤੁਰਨ ਲੱਗਿਆ। ਇੰਨਾ ਵੀ ਨਹੀਂ ਹੈਗਾ ਖੈਰ, ਹੋਊਗਾ ਜਿਵੇਂ 300-400 ਮੀਟਰ ਦਾ। ਤੇ ਆਹ ਦੇਖੋ, ਇੱਥੇ ਤੱਕ ਪਹੁੰਚ ਗਏ, ਲਗਭਗ ਪਹੁੰਚ ਗਏ ਹੁਣ ਆਪਾਂ ਪਰਲੀ ਸਾਈਡ। ਤੇ ਨਾਲ ਨਾਲ ਮੈਂ ਕਿਹਾ ਦੇਖ ਚੱਲੀਏ ਇਹਨੂੰ ਵੀ। ਤੇ ਉਹ ਜਿਹੜੀਆਂ ਬਿਲਡਿੰਗਾਂ ਨੇ ਉੱਧਰੋਂ ਚੜ੍ਹੇ ਸੀਗੇ ਆਪਾਂ। ਲੋਕ ਹੋਰ ਕਾਫੀ ਆਉਂਦੇ ਆ ਤਾਂ ਵੈਸੇ, ਜਿਵੇਂ ਆਪਾਂ ਜਾਈ ਜਾਂਦੇ ਉਵੇਂ। ਉਹ ਸਾਹਮਣੇ ਦੇਖੋ, ਪਾਣੀ ਦੇ ਫੁਹਾਰੇ ਚੱਲੀ ਜਾਂਦੇ ਆ ਨਾ, ਤੇ ਇਹ ਜਾਣ ਕੇ ਬਣਾਏ ਹੋਏ ਆ ਇਹਨਾਂ ਨੇ, ਤੇ ਵਿੱਚ ਪੱਥਰ ਜਿਹੇ ਪਏ ਨੇ। ਆਹ ਦੇਖੋ ਬਿਲਡਿੰਗ ਕਿੱਡੀ ਵੱਡੀ ਆ। ਆਪਾਂ ਇੱਧਰ ਨੂੰ ਹੀ ਚੱਲਾਂਗੇ। ਇੱਧਰ ਵੀ ਦੇਖੋ ਕਿੰਨੀਆਂ ਘੈਂਟ ਨੇ ਬਿਲਡਿੰਗਾਂ ਸਾਰਾ। ਤੇ ਉਹ ਉੱਧਰੋਂ ਆਏ ਸੀ, ਆਹ ਪੁਲ ਜਿਹਾ ਦੇਖੋ। ਆਪਾਂ ਹੁਣ ਤਾਂ ਉੱਤਰ ਚੱਲੇ ਖੈਰ, ਆਹ ਪੌੜੀਆਂ ਸਾਰੀਆਂ ਥੱਲੇ ਜਾ ਕੇ ਹੁਣ ਉੱਧਰ ਨੂੰ ਜਾਵਾਂਗੇ ਆਪਾਂ। ਆਹ ਆ ਗਿਆ ਆਪਣੇ ਸਾਹਮਣੇ ਇੱਧਰਲੀ ਸਾਈਡ ਉਹੀ ਪਾਣੀ ਜਿਹਾ ਜਿਹੜਾ ਆਪਾਂ ਉੱਪਰੋਂ ਦੇਖਿਆ ਸੀਗਾ। ਨਾਲੇ ਮੀਂਹ ਪਈ ਜਾਂਦਾ, ਇੱਥੋਂ ਚੱਕ ਕੇ ਪਾਣੀ ਬਸ ਆਹ ਟੂਟੀਆਂ ਜਿਹੀਆਂ ਨਾਲ ਵਿੱਚ ਹੀ ਸਿੱਟੀ ਜਾਂਦੇ ਨੇ। ਤੇ ਇੱਥੇ ਆਹ ਦੇਖੋ, ਇੱਕ ਪਾਣੀ ਜਿਹਾ ਬਹੁਤ ਘੈਂਟ ਲੱਗਦਾ ਇੱਥੇ। ਇਹ ਨਿੱਕਾ ਜਿਹਾ ਟੋਭਾ ਪਹਿਲਾਂ ਵੀ ਆਪਾਂ ਕਿਤੇ ਦੇਖਿਆ ਸੀਗਾ, ਮੇਰੇ ਖਿਆਲ 'ਚ ਜੇ ਨਾ ਮੈਂ ਭੁੱਲਦਾ ਹੋਵਾਂ ਤਾਂ ਬੈਲਜੀਅਮ ਦੇ ਵਿੱਚ ਦੇਖਿਆ ਸੀ ਸ਼ਾਇਦ, ਉੱਥੇ ਕਿਤੇ ਦੇਖਿਆ ਸੀ। ਅਤੇ ਇਹ ਇਹਨਾਂ ਦੇ ਪਤਾ ਨਹੀਂ ਕੀ ਰਿਵਾਜ ਜਿਹਾ ਬਣਾ ਰੱਖਿਆ ਇਹਨਾਂ ਨੇ, ਇਹ ਪਾਣੀ ਐਂ ਇਕੱਠਾ ਕਰਕੇ ਰੱਖਦੇ ਆ। ਅਤੇ ਚਲੋ ਖੈਰ, ਆਪਾਂ ਅੱਗੇ ਚੱਲਦੇ ਹਾਂ, ਅੱਗੇ ਦੇਖਦੇ ਹਾਂ ਕਿੱਧਰ ਨੂੰ ਜਾਣਾ ਆਪਾਂ ਨੇ। ਅਤੇ ਆਹ ਸਾਰੀ ਸਟਰੀਟ ਇੱਧਰ ਰੈਸਟੋਰੈਂਟ ਹੀ ਨੇ ਸਾਰੇ। ਆਹ ਕਬੂਤਰ ਦੇਖ ਲਓ ਲੜਦੇ ਫਿਰਦੇ ਆ, ਇਹਨਾਂ ਦੇ ਪਤਾ ਨਹੀਂ ਕਿਹੜੀ ਵੱਟ ਦਾ ਰੌਲਾ, ਇਹ ਵੀ ਇੱਥੇ ਤੁਰੇ ਫਿਰਦੇ ਆ। ਆਹ ਦੇਖੋ ਇੱਧਰ ਗੱਡੀਆਂ ਜਾਮ ਲੱਗ ਗਿਆ ਲੱਗਦਾ, ਉਹ ਫਿਰਦੀਆਂ ਨੇ ਜਿਹੜੀਆਂ ਸਟਰੀਟ ਦੇ ਵਿੱਚ ਬੱਸਾਂ ਜਿਹੀਆਂ ਚੱਲਦੀਆਂ ਨੇ। ਆਹ ਚੌਂਕ ਜਿਹਾ ਉਹੀ ਆ, ਇੱਕ ਦਿਨ ਆਪਾਂ ਪਹਿਲਾਂ ਵੀ ਆਏ ਸੀਗੇ ਇੱਥੇ। ਆਹ ਚੌਂਕ ਜਿਹਾ ਜਿਹੜਾ ਅਤੇ ਉਹ ਬਿਲਡਿੰਗ ਕਿੰਨੀ ਘੈਂਟ ਆ। ਇਹਦੇ ਇੱਧਰਲੀ ਸਾਈਡ ਦੇ ਉੱਤੇ ਆਹ ਰੇਲਵੇ ਸਟੇਸ਼ਨ ਆ ਗਿਆ, Zurich ਦਾ ਸਭ ਤੋਂ ਮੇਨ ਜਿਹੜਾ ਰੇਲਵੇ ਸਟੇਸ਼ਨ ਆ ਉਹ ਇੱਥੇ ਆ। ਇਹਦੇ ਵਿੱਚੋਂ ਦੀ ਆਪਾਂ ਆਮ ਹੀ ਲੰਘਦੇ ਰਹਿੰਦੇ ਸੀ ਰੋਜ਼ ਹੀ, ਅਤੇ ਅੱਜ ਵੀ ਇਹਦੇ ਅੱਜ ਸਾਈਡ ਤੋਂ ਦੀ ਲੰਘੀ ਜਾਂਦੇ, ਅੱਗੇ ਵਿੱਚ ਵੜ ਕੇ ਲੰਘਦੇ ਸੀ ਇਹਦੇ, ਇੰਨਾ ਹੀ ਫਰਕ ਆ। ਇੱਥੇ ਭੀੜ ਭੜੱਕਾ ਜਿਹਾ ਬਾਹਲਾ। ਆਪਾਂ ਉਹ ਪਰਲੇ ਪਾਸੇ ਜਾਣਾ, ਉਹ ਦੇਖੋ ਰੇਲ ਜਿਹੜੀ ਇਹਨਾਂ ਜਾਂਦੀ ਆ ਟ੍ਰੇਨ, ਟ੍ਰੇਨ ਬੱਸ ਕਹਿ ਲਓ ਇਹਨੂੰ, ਕਿਉਂਕਿ ਇਹ ਸਿਟੀ 'ਚ ਚੱਲਦੀਆਂ ਨੇ, ਬਹੁਤ ਸੋਹਣੀਆਂ ਨੇ ਇਹ ਵੀ। ਅਤੇ ਆਹ ਉੱਧਰ ਜਾਂਦੀ ਵੀ ਆ, ਇੱਕ ਹੋਰ ਤਰ੍ਹਾਂ ਦੀ ਆ ਗਈ ਇਸ ਤਰ੍ਹਾਂ ਦੀ। ਉਹ ਬਿਲਡਿੰਗ ਜਿਹੀ ਵੀ ਸਾਹਮਣੇ ਬਹੁਤ ਘੈਂਟ ਆ। ਅਤੇ ਥੋੜ੍ਹਾ ਜਿਹਾ ਭੀੜ ਭੜੱਕਾ ਜਿਹਾ ਇੱਥੇ, ਅਤੇ ਦੇਖਦੇ ਹਾਂ ਨਿਕਲਦੇ ਹਾਂ। ਇੱਕ ਵਾਰੀ ਫੇਰ ਆਪਾਂ ਉੱਥੇ Zurich ਦੇ ਲੇਕ ਦੇ ਨੇੜੇ ਤੇੜੇ ਪਹੁੰਚ ਗਏ। ਆਹ ਪੁਲ ਬਣਿਆ ਹੋਇਆ ਇੱਥੇ, ਇਹਦੇ 'ਤੇ ਆਪਾਂ ਪਹਿਲਾਂ ਕਦੇ ਗਏ ਨਹੀਂ ਹੈਗੇ, ਆਪਾਂ ਹੁਣ ਜਾ ਕੇ ਦੇਖਦੇ ਹਾਂ ਕਿਉਂਕਿ ਟਾਈਮ ਹੈਗਾ ਆਪਣੇ ਕੋਲੇ ਵਾਧੂ। ਅਤੇ ਇੱਥੋਂ ਦੀ ਜਾਂਦੇ ਹਾਂ, ਆਹ ਸਾਈਕਲ ਵਾਲੇ ਜਾਂਦੇ ਆ ਇੱਥੋਂ ਦੀ, ਤੁਰਨ ਵਾਲੇ ਜਾਂ ਸਾਈਕਲ ਵਾਲੇ, ਗੱਡੀਆਂ ਨਹੀਂ ਇੱਥੋਂ ਦੀ ਜਾਂਦੀਆਂ। ਆਹ ਜਿਹੜਾ ਪੁਲ ਆ, ਪਰ ਹੈਗਾ ਇਹ ਕਾਫੀ ਚੌੜਾ ਜੇ ਦੇਖਿਆ ਜਾਵੇ। ਆਹ ਦੇਖੋ ਇੰਨਾ ਚੌੜਾ ਇਹ ਸੋਹਣਾ ਬਣਿਆ ਹੋਇਆ, ਇੱਥੋਂ ਵਿਊ ਬਹੁਤ ਘੈਂਟ ਬਣਦਾ। ਇੱਕ ਪਾਸੇ ਇਹਦੇ ਪੂਰੀ ਲੇਕ ਦੀਂਦੀ ਆ ਸਾਰੀ, ਜਿੱਧਰ ਨੂੰ ਆਪਾਂ ਅੱਗੇ ਵੀ ਦੇਖਿਆ ਲੇਕ ਨੂੰ ਕਈ ਵਾਰ, ਅਤੇ ਉੱਧਰ ਨੂੰ ਆ ਇਹ। ਅਤੇ ਆਹ ਇੱਥੇ ਖੜ੍ਹਨ ਨੂੰ ਬਣਿਆ ਹੋਇਆ ਥਾਂ ਆਹ ਦੇਖੋ ਗੋਲ ਚੱਕਰ ਜਿਹਾ, ਲੋਕ ਇੱਥੇ ਖੜ੍ਹੇ ਆ ਫੋਟੋਆਂ ਵਗੈਰਾ। ਆਹ ਕੀ, ਆਹ ਤਾਂ ਜਿੰਦੇ ਨੇ, ਆਹ ਲਓ ਵੀ ਜਿੰਦੇ ਇੱਥੇ ਵੀ ਲੱਗੇ ਹੋਏ ਨੇ, ਦੇਖੋ ਕਿੰਨੇ ਜ਼ਿਆਦੇ। ਜਿਹੜੇ ਆਪਾਂ ਵੈਨਕੂਵਰ ਦੇਖਣੇ ਸ਼ੁਰੂ ਕੀਤੇ ਸੀ ਨਾ ਜਿੰਦੇ, ਉਹ ਇੱਥੇ ਹੁਣ Zurich ਤੱਕ ਪਹੁੰਚ ਗਏ ਦੇਖਦੇ ਦੇਖਦੇ। ਅਤੇ ਕਾਫੀ ਨੇ ਇਹ, ਬੈਲਜੀਅਮ 'ਚ ਇੱਦੂ ਵੀ ਜ਼ਿਆਦਾ ਸੀਗੇ, ਨਹੀਂ ਫਰਾਂਸ ਦੇ ਵਿੱਚ ਆਹ ਜਿਹੜੇ ਜਿੰਦੇ ਜਿਹੇ ਲੱਗੇ ਹੋਏ ਨੇ, ਫਰਾਂਸ 'ਚ ਜ਼ਿਆਦਾ ਸੀ। ਇਹ ਪੁਲ ਜਿਹਾ ਵੀ ਕਾਫੀ ਵੱਡਾ ਲੰਮਾ ਗਾ ਜਾਣੀ। ਅਤੇ ਬਸ ਆ ਜਾਓ ਫਿਰ, ਆ ਜਾਓ ਹੋਰ ਅੱਗੇ ਚੱਲਦੇ ਹਾਂ। ਇਹ ਜਿਹੜੇ ਜਿੰਦੇ ਨੇ ਇਹਨਾਂ ਨੂੰ ਲਵ ਲੌਕ ਵੀ ਕਹਿੰਦੇ ਆ, ਯਾਨੀ ਕਿ ਪਿਆਰ ਦੇ ਜਿੰਦੇ। ਅਤੇ ਇਹ ਇੱਥੇ ਕਹਿੰਦੇ ਜਿੰਨਾ ਕੁ ਮੈਂ ਸੁਣਿਆ ਇਹ ਲੋਕ ਲੂਕ ਲਾ ਕੇ ਚਾਬੀ ਇੱਥੇ ਹੀ ਸਿੱਟ ਜਾਂਦੇ ਨੇ। ਅਤੇ ਆਹ ਦੇਖੋ ਕਿੰਨੇ ਜਿੰਦੇ ਹੀ ਜਿੰਦੇ ਨੇ ਅਤੇ ਕਿੰਨੇ ਤਰ੍ਹਾਂ ਦੇ ਨੇ ਇਹ, ਬਹੁਤ ਸੋਹਣੇ ਆ ਵੀ। ਅਤੇ ਜਿਹੜੇ ਪੁਰਾਣੇ ਹੋ ਜਾਂਦੇ ਹੋਣਗੇ ਟੁੱਟ ਜਾਂਦੇ ਹੋਣੇ ਆ। ਕਈ ਵਾਰ ਇਹ ਇੰਨਾ ਜ਼ਿਆਦਾ ਭਾਰ ਹੋ ਜਾਂਦਾ ਜਾਲੀ ਜਿਹੀ ਨੂੰ ਵੀ ਤੋੜ ਦਿੰਦੇ ਨੇ। ਇਹ ਆਪਾਂ ਫਰਾਂਸ 'ਚ ਦੇਖੇ ਸੀਗੇ, ਉੱਥੇ ਜ਼ਿਆਦਾ ਸੀਗੇ ਸਭ ਤੋਂ।
ਤੇ ਆਹ ਦੇਖੋ, ਉਹ ਦੇਖੋ ਕਿੰਨਾ ਸੋਹਣਾ ਵਿਊ ਆ। ਆਹ ਤੇ ਚਾਰ ਚੁਫੇਰੇ ਦਾ ਬਾਹਲਾ ਹੀ ਘੈਂਟ ਆ, ਸਾਰਾ ਸੋਹਣਾ ਚਾਰ ਚੁਫੇਰਾ ਇੱਥੋਂ। ਤੇ ਇਹਦੇ ਨੇੜੇ ਹੀ ਆਪਣਾ ਹੋਸਟਲ ਸੀ ਜਿੱਥੇ ਆਪਾਂ ਰਹੇ ਸੀਗੇ, ਤੇ ਤਾਂ ਕਰਕੇ ਇਹਦਾ ਆਪਾਂ ਨੂੰ ਯਾਦ ਹੋ ਗਿਆ। ਲਓ ਵੀ ਆਪਾਂ ਨਾ Zurich ਦੀ ਜਿਹੜੀ ਲੇਕ ਆ ਉਹਦੇ ਕੋਲੇ ਪਹੁੰਚ ਗਏ। ਉੱਥੇ ਦੇ ਹੋਰ ਦ੍ਰਿਸ਼ ਦੇਖਦੇ ਹਾਂ। ਉਹ ਜਹਾਜ਼ ਆਉਂਦਾ ਇੱਕ ਬਹੁਤ ਵੱਡਾ, ਆਜੋ ਦੇਖਦੇ ਹਾਂ ਉਹਨੂੰ ਨੇੜੇ ਕਰਕੇ। ਆਹ ਦੇਖੋ ਕਿੰਨਾ ਘੈਂਟ ਆ, ਬਾਹਲਾ ਸੋਹਣਾ ਲੱਗਦਾ ਵੀ, ਬਹੁਤ ਪਿਆਰਾ ਜਹਾਜ਼ ਆ ਇਹ। ਤੇ ਇਹਦੀ ਬੈਕ ਸਾਈਡ 'ਤੇ ਲੱਗਿਆ ਹੋਇਆ ਉਹ ਝੰਡਾ ਉਹਦਾ ਸਵਿਟਜ਼ਰਲੈਂਡ ਦਾ, ਤੇ ਫਰੰਟ ਦੇ ਉੱਤੇ ਆ ਪਤਾ ਨਹੀਂ ਕਾਹਦਾ ਝੰਡਾ ਲੱਗਿਆ ਹੋਇਆ। ਤੇ ਸੋਹਣਾ, ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ ਇੱਥੇ ਕਿਸ਼ਤੀ ਜੀ, ਜਹਾਜ਼ ਕਹਿ ਲਓ, ਕਿਸ਼ਤੀ ਕਹਿ ਲਓ, ਕੁਛ ਮਰਜ਼ੀ ਕਹਿ ਲਓ ਇਹਨੂੰ। ਲੇਕ ਦੇ ਵਿੱਚ ਹੋਰ ਵੀ ਇੱਥੇ ਨਿੱਕੀਆਂ ਨਿੱਕੀਆਂ ਕਿਸ਼ਤੀਆਂ ਨੇ। ਆਹ ਦੇਖੋ, ਇਹੋ ਜਿਹੀਆਂ ਸਾਰੀਆਂ ਸੋਹਣੀਆਂ ਲੱਗਦੀਆਂ ਨੇ ਇਹ। ਆਹ ਦੇਖੋ ਕਿੰਨੀ ਘੈਂਟ ਲੱਗਦੀ ਆ ਵੀ, ਬਹੁਤ ਪਿਆਰਾ ਦ੍ਰਿਸ਼ ਆ ਵੀ ਇਹ Zurich ਦੀ ਲੇਕ ਦਾ। ਮਗਰ ਘਰ ਨੇ, ਉਹ ਘਰ ਨੇ ਜਾਂ ਹੋਟਲ ਨੇ ਜਾਂ ਬਿਜ਼ਨਸ ਨੇ, ਕੁਛ ਵੀ ਆ ਆਪਾਂ ਕਹਿ ਸਕਦੇ ਹਾਂ, ਪਰ ਵਿਊ ਬਹੁਤ ਸੋਹਣਾ। ਉਹ ਦੂਰ ਪਹਾੜ ਵੀ ਦੀਂਹਦੇ ਆ ਇੱਥੋਂ, ਪਹਾੜੀ ਏਰੀਏ 'ਚ ਬਣਿਆ ਹੋਇਆ ਇਹ। ਬਹੁਤ ਸੋਹਣਾ, ਬਹੁਤ ਖੂਬਸੂਰਤ, ਜਿੰਨੀ ਇਹਦੀ ਤਾਰੀਫ ਕੀਤੀ ਜਾਵੇ ਉਨੀ ਥੋੜ੍ਹੀ। ਤੇ ਬਹੁਤ ਪਿਆਰਾ, ਬਹੁਤ ਸੋਹਣਾ। ਆਹ ਦੇਖੋ ਕਿਸ਼ਤੀ ਇੱਧਰ ਆ ਗਈ, ਇੱਧਰਲੀ ਸਾਈਡ ਦੇ ਉੱਤੇ। ਆਪਾਂ ਪੁਲ ਜਿਹੇ 'ਤੇ ਖੜ੍ਹੇ ਹਾਂ, ਇੱਥੋਂ ਖੜ੍ਹ ਕੇ ਇਹਨੂੰ ਦੇਖਦੇ ਹਾਂ ਉਹ ਦੂਰ ਤੱਕ। ਤੇ ਜਿਹੜੀ ਕੋਈ ਚੀਜ਼ ਦੇਖਣਾ ਹੁੰਦੀ ਉਹਨੂੰ ਆਪਾਂ ਜ਼ੂਮ ਜਿਹਾ ਕਰ ਲੈਂਦੇ ਹਾਂ। ਤੇ ਬਾਹਲਾ ਸੋਹਣਾ, ਬਾਹਲਾ ਆਨੰਦ ਆ ਰਿਹਾ ਇੱਥੇ ਖੜ੍ਹ ਕੇ। ਹੁਣ ਆਪਾਂ ਨਾ ਜਿਹੜੀ ਲੇਕ ਦਾ ਇਹਦੇ ਸਾਹਮਣੇ ਇੱਕ ਉੱਚੀ ਜਿਹੀ ਥਾਂ ਸੀਗੀ ਤੇ ਉੱਥੇ ਆ ਗਏ। ਉੱਥੋਂ ਖੜ੍ਹ ਕੇ ਇੱਥੋਂ ਦਾ ਜਿਹੜਾ ਦ੍ਰਿਸ਼ ਦੀਂਹਦਾ ਉਹ ਵੀ ਆਪਾਂ ਤੁਹਾਨੂੰ ਨਾਲ ਨਾਲ ਦਿਖਾਉਣੇ ਆ, ਤੇ ਜਿਹੜਾ ਬਹੁਤ ਜ਼ਿਆਦਾ ਖੂਬਸੂਰਤ ਲੱਗਦਾ। ਆਹ ਤੇ ਆਹ ਪੁਲ ਜੇ ਉਹ ਇਹਦੇ ਸਾਹਮਣੇ ਜੀ ਨੇ ਉਹ ਜਿਹੜੀ ਇਹ ਬਿਲਡਿੰਗ ਨਹੀਂ ਹੈਗੀ ਅਸਲ 'ਚ, ਕਿਉਂਕਿ ਉੱਚਾ ਨੀਵਾਂ ਇਹ ਸਿਟੀ, ਤਾਂ ਇਹਦੀ ਇੱਧਰਲੀ ਸਾਈਡ ਦੇ ਉੱਤੇ ਇਹ ਇੱਕ ਉੱਚੀ ਜਿਹੀ ਥਾਂ, ਉੱਥੇ ਖੜ੍ਹ ਗਏ ਆਪਾਂ ਆ ਕੇ। ਤੇ ਉੱਥੋਂ ਖੜ੍ਹ ਕੇ ਇਹ ਸਾਰਾ ਦ੍ਰਿਸ਼ ਆ ਜਿਹੜਾ ਚਾਰ ਚੁਫੇਰੇ ਦਾ ਆਪਾਂ ਨੂੰ ਕਿਹੋ ਜਿਹਾ ਦੀਂਹਦਾ ਉਹ ਆਪਾਂ ਦੇਖਦੇ ਹਾਂ, ਕਿੰਨਾ ਘੈਂਟ ਆ ਸਾਰਾ। ਆਲਾ ਦੁਆਲਾ ਤਾਂ ਬਿਲਡਿੰਗਾਂ ਆ ਗਈਆਂ ਖੈਰ। ਤੇ ਇੱਥੇ ਆ ਦੇਖਿਆ ਆਪਣੇ ਆ ਬੈਕ ਸਾਈਡ ਦੇ ਉੱਤੇ ਜਿਹੜੇ ਇਹ ਵਿਊ ਆ ਜਿਹੜਾ ਇਹ ਸਾਰਾ ਇੱਥੋਂ ਦੀਂਹਦਾ, ਬਹੁਤ ਸੋਹਣਾ ਖੂਬ। ਤੇ ਇੱਥੇ ਕਾਫੀ ਲੋਕ ਆਏ ਹੋਏ ਨੇ ਜਿਹੜੇ ਫੋਟੋਆਂ ਖਿੱਚੀ ਜਾਂਦੇ ਨੇ, ਤੇ ਕਿਉਂਕਿ ਹੈ ਹੀ ਬਹੁਤ ਜ਼ਿਆਦਾ ਸੋਹਣਾ ਗਾ ਇਹ। ਤੇ ਆਹ ਦੇਖੋ ਇੱਧਰਲੀ ਸਾਈਡ 'ਤੇ ਚਾਰ ਚੁਫੇਰੇ ਸੋਹਣਾ, ਬਹੁਤ ਬਹੁਤ ਸੋਹਣਾ, ਬਹੁਤ ਵਧੀਆ ਵਿਊ ਬਣਦਾ। ਤੇ ਆਹ ਦੇਖੋ ਇਸ ਤਰ੍ਹਾਂ ਦਾ ਵਿਊ ਆ ਇਹ। ਤੇ ਆਪਾਂ ਫਿਰ ਹੁਣ ਅੱਗੇ ਚੱਲਦੇ ਹਾਂ ਇੱਕ ਹੋਰ ਥਾਂ 'ਤੇ। ਜਿਵੇਂ ਪਿੰਡਾਂ 'ਚ ਅੱਗੇ ਬੀਹੀਆਂ ਦੇ ਵਿੱਚ ਇੱਟਾਂ ਨਹੀਂ ਸੀ ਲੱਗੀਆਂ ਹੁੰਦੀਆਂ, ਇੱਟਾਂ ਵਾਲੀਆਂ ਜਿਹੜੀਆਂ ਗਲੀਆਂ ਬਣਾਈਆਂ ਹੁੰਦੀਆਂ ਸੀ, ਉਹੋ ਜਿਹੀਆਂ ਇੱਟਾਂ ਲੱਗੀਆਂ ਹੋਈਆਂ ਨੇ ਇੱਥੇ ਜਿਹੜੀਆਂ ਆਹ ਤੁਸੀਂ ਦੇਖ ਸਕਦੇ ਹੋ। ਤੇ ਉਹ ਦਰਖਤ ਜ਼ਰੂਰ ਇੱਕ ਵੱਖਰੇ ਨੇ ਵੀ ਇੱਥੇ ਦਰਖਤ ਲੱਗੇ ਹੋਏ ਨੇ ਵਿੱਚ ਹੀ। ਤੇ ਇਹੋ ਜਿਹੇ ਥਾਂ ਦੇ ਉੱਤੇ ਸਾਰੀਆਂ ਇੱਟਾਂ ਇਹ ਉਹੀ ਲਾਈਆਂ ਹੋਈਆਂ ਨੇ। ਇਹ ਮੈਨੂੰ ਕੋਈ ਚਰਚ ਲੱਗਦੀ ਹੈ, ਜਿਹੜੀ ਆਹ ਜਿੱਥੇ ਆਪਾਂ ਖੜ੍ਹੇ ਹਾਂ, ਚਰਚ ਦੇ ਜਮਾਂ ਸਾਹਮਣੇ ਫਰੰਟ ਵਾਲਾ ਹਿੱਸਾ ਲੱਗਦਾ। ਤੇ ਚਰਚ ਆ ਜਿਹੜੀ ਇਹ ਪੁਰਾਣੀ ਲੱਗਦੀ ਆ, ਉਹ ਦਰਵਾਜ਼ਾ ਦੇਖਣ ਯੋਗ ਆ। ਆਪਾਂ ਉਹ ਦਰਵਾਜ਼ਾ ਵੀ ਦੇਖ ਕੇ ਜਾਵਾਂਗੇ ਤੇ ਮੂਰਤੀਆਂ ਬਣੀਆਂ ਹੋਈਆਂ ਨੇ ਨਿੱਕੀਆਂ ਨਿੱਕੀਆਂ, ਉਹ ਦਿਖਾਉਂਦੇ ਆ ਤੁਹਾਨੂੰ। ਤੇ ਆਹ ਦਰਵਾਜ਼ਾ ਜਿਹੜਾ ਆਪਾਂ ਜਿਹਦੀ ਗੱਲ ਕਰਦੇ ਸੀ, ਇਹਦੇ 'ਤੇ ਇਹੋ ਜਿਹੀਆਂ ਮੂਰਤੀਆਂ ਬਣਾਈਆਂ ਹੋਈਆਂ ਨੇ ਅੱਡ ਅੱਡ ਤਰ੍ਹਾਂ ਦੀਆਂ ਤੇ ਕਾਫੀ ਜ਼ਿਆਦਾ ਨੇ ਇਹ। ਆਪਾਂ ਟਰਾਈ ਕਰਦੇ ਹਾਂ ਸਾਰੀਆਂ ਨੂੰ ਦੇਖਣ ਦੀ। ਤੇ ਇਹ ਜਿਹੜੀਆਂ ਮੂਰਤੀਆਂ ਨੇ, ਜਿਵੇਂ ਐਂ ਕਹਿ ਲਓ ਵੀ ਇਹ ਲੱਕੜ ਦੀਆਂ, ਇਹ ਦਰਵਾਜ਼ੇ ਦੇ ਵਿੱਚ ਹੀ ਜਿਵੇਂ ਇਹਨਾਂ ਨੇ ਬਣਾਈਆਂ ਹੋਈਆਂ ਨੇ ਇਹ ਖੋਦ ਕੇ, ਤੇ ਅੱਖਰ ਵੀ ਉਵੇਂ ਹੀ ਲਿਖੇ ਹੋਏ ਨੇ। ਤੇ ਇਹਦੇ ਬਾਰੇ ਆਪਾਂ ਨੂੰ ਜਿਹੜਾ ਕੋਈ ਸਟੋਰੀ ਹੋਣੀ ਆ, ਕੋਈ ਇਤਿਹਾਸ ਹੋਣਾ ਇਹਨਾਂ ਦਾ, ਜਿਹਦੇ ਬਾਰੇ ਆਪਾਂ ਨੂੰ ਕੋਈ ਬਹੁਤਾ ਪਤਾ ਤਾਂ ਨਹੀਂ ਲੱਗਦਾ ਹੈਗਾ, ਪਰ ਇਹ ਮੂਰਤੀਆਂ ਸੋਹਣੀਆਂ ਲੱਗਦੀਆਂ ਨੇ, ਵਧੀਆ, ਤੇ ਤਾਂ ਕਰਕੇ ਆਪਾਂ ਇਹਦੀ ਇਹ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੇ ਕਲਾਕਾਰ ਦੇਖੋ ਕਿੰਨੀ ਤਕੜੀ ਕੀਤੀ ਹੋਈ ਆ, ਵਿੱਚ ਹੀ ਬੱਕਰੀਆਂ, ਭੇਡਾਂ, ਜਾਨਵਰ, ਬੰਦੇ ਸਾਰਾ ਕੁਛ ਬਣਾਏ ਪਏ ਨੇ ਤੇ ਵਿੱਚ ਹੀ ਖੋਦ ਖੋਦ ਕੇ। ਤੇ ਕਿਉਂਕਿ ਇਹ ਚਰਚ ਦਾ ਗੇਟ ਆ, ਹੋਣਾ ਤਾਂ ਕੋਈ ਇਹਨਾਂ ਦੇ ਧਰਮ ਦੇ ਨਾਲ ਸੰਬੰਧਿਤ ਹੀ ਹੋਣਾ ਕੁਛ ਨਾ ਕੁਛ, ਤੇ ਕੀ ਹੋਣਾ ਉਹਦੇ ਬਾਰੇ ਆਪਾਂ ਨੂੰ ਬਹੁਤੀ ਜਾਣਕਾਰੀ ਨਹੀਂ ਹੈਗੀ ਤੇ ਨਾ ਹੀ ਆਪਾਂ ਉਹਦੇ ਬਾਰੇ ਕੋਈ ਬਹੁਤਾ ਇਹਦੇ 'ਤੇ ਕਮੈਂਟ ਕਰਾਂਗੇ। ਪਰ ਆਪਾਂ ਨੂੰ ਇਹ ਫੋਟੋ ਸੋਹਣੀ ਲੱਗੀ ਤਾਂ ਦਿਖਾ ਤੀ। ਉਹ ਮੱਛੀ ਖਾਈ ਜਾਂਦੀ ਸੀ, ਆਹ ਸੱਪ ਫਿਰਦਾ ਤੇ ਆਹ ਬੱਕਰੀਆਂ, ਇਹੋ ਜਿਹਾ ਕੁਛ ਦਿਖਾਇਆ ਹੋਇਆ ਵਿੱਚ ਇਹਨਾਂ ਦੇ ਬੰਦਿਆਂ ਦੇ ਨਾਲ। ਆਹ ਸਿੱਪ, ਸਿੱਪ ਦੇ ਵਿੱਚ ਉਹ ਪਾਣੀ ਬੰਦਾ ਡੁੱਬੀ ਜਾਂਦਾ। ਇਹੋ ਜਿਹੀ ਐਂ ਦੇਖ ਸਕਦੇ ਹਾਂ ਆਪਾਂ। ਤੇ ਕੌਣ ਨੇ ਉਹ, ਕੀ ਨੇ ਉਹ, ਕੀ ਕਰਦੇ ਨੇ, ਇੰਨਾ ਬਾਹਲਾ ਆਪਾਂ ਨੂੰ ਪਤਾ ਨਹੀਂ। ਤੇ ਆਹ ਵੀ ਕੋਈ ਈਸਾ ਮਸੀਹ ਨਾ ਹੋਵੇ ਜਾਂ ਤਾਂ ਪਤਾ ਨਹੀਂ ਵੀ, ਹੁਣ ਕਹਿਣਾ ਮੁਸ਼ਕਲ ਹੀ ਆ। ਤੇ ਕਾਹਦੀਆਂ ਮੂਰਤੀਆਂ ਨੇ ਇਹ, ਕਾਹਦੇ ਨਾਲ ਸੰਬੰਧਿਤ ਨੇ, ਇਹ ਕਹਿਣਾ ਤਾਂ ਮੁਸ਼ਕਲ ਆ। ਤੇ ਪਰ ਹੈਗੀਆਂ ਕਾਫੀ ਜ਼ਿਆਦਾ ਨੇ। ਆਹ ਦੇਖੋ, ਇਹ ਹਜੇ ਦੋ ਲਾਈਨਾਂ ਜਿਹੀਆਂ ਹੋਰ ਪਈਆਂ ਨੇ, ਅੱਜ ਸਾਰੀਆਂ ਦੇਖ ਲੈਂਦੇ ਕੋਈ ਨਾ। ਆਹ ਦੇਖੋ, ਇਸ ਤਰ੍ਹਾਂ ਦੀਆਂ ਆ, ਕੋਈ ਥੱਲੇ ਬੈਠਾ ਬੰਦਾ, ਕੋਈ ਉੱਤੇ ਖੜ੍ਹਾ, ਪਤਾ ਨਹੀਂ ਕੀ ਕੁਛ ਜਿਹਾ ਬਣਾਈ ਬੈਠੇ ਨੇ ਇਹ। ਤੇ ਆਹ ਦੇਖ, ਇੱਧਰਲੀ ਸਾਈਡ ਦੇ ਉੱਤੇ ਹੋਰ ਵੀ ਨੇ। ਆਹ ਦੇਖੋ, ਆਹ ਦੇਖੋ, ਆਹ ਕੁੱਟੀ ਜਾਂਦਾ ਕੋਈ ਕਿਸੇ ਨੂੰ। ਆਹ ਥੱਲੇ ਆ ਜਾਓ ਜੀ। ਤੇ ਥੱਲੇ ਇਹੋ ਜਿਹੀਆਂ ਮੂਰਤੀਆਂ ਵੀ ਨੇ, ਉਹ ਇਹਦੇ ਵਿੱਚ ਹੀ ਲਾਈਆਂ ਹੋਈਆਂ ਦਰਵਾਜ਼ੇ ਜਿਹੇ 'ਚ। ਤੇ ਇਹ ਦਰਵਾਜ਼ਾ ਪੂਰਾ ਜਿਹੜਾ ਆਹ ਆਪਾਂ ਦੇਖੀ ਜਾਂਦੇ ਹਾਂ, ਉਹਦੇ ਤੇ ਬਾਹਰ ਇਹ ਬਣੀਆਂ ਹੋਈਆਂ ਨੇ ਇਹ ਮੂਰਤੀਆਂ। ਆਹ ਦਰਵਾਜ਼ਾ, ਆਹ ਦੇਖੋ, ਕਾਫੀ ਵੱਡਾ ਸੀ ਇਹ ਦਰਵਾਜ਼ਾ ਜਿਹਾ। ਤੇ ਆਹ ਦੇ ਆਪਣੀ ਬੈਕ ਸਾਈਡ ਦੇ ਉੱਤੇ ਦੇਖੋ, ਇਹੀ ਦਰਵਾਜ਼ਾ ਸੀ ਉਹ ਜਿਹੜਾ ਹੁਣ ਉਹ ਆਪਣੇ ਮਗਰ ਦੀਂਹਦਾ। ਇਹਦੇ 'ਤੇ ਹੀ ਇਹ ਸਾਰੀਆਂ ਮੂਰਤੀਆਂ ਬਣੀਆਂ ਹੋਈਆਂ ਸੀ। ਚਰਚ ਹੀ ਹੋਣੀ ਆ ਇਹ ਮੇਰੇ ਖਿਆਲ ਨਾਲ, ਤੇ ਹੋਰ ਤਾਂ ਕੀ ਹੋ ਸਕਦਾ ਬਾਕੀ।
ਲਓ, ਤੁਹਾਨੂੰ Zurich ਦੀਆਂ ਗਲੀਆਂ ਦਿਖਾਈਏ ਨਾ। ਆਹ ਦੇਖੋ, ਆਹ ਵੀ ਇੱਧਰ ਨੂੰ ਚੜ੍ਹਾਈ ਚੜ੍ਹਦੀ ਹੈ, ਇੱਥੋਂ ਖੜ੍ਹ ਕੇ ਦਿਖਾਉਣਾ ਤੁਹਾਨੂੰ। ਆਹ ਵੀ ਤੇ ਆਹ ਥੱਲੇ ਢਾਲ ਦੇਖੋ ਕਿੰਨੀ ਆ।
ਆਹ ਸੋਹਣਾ ਢਾਲ ਕਿੰਨੀ ਹੈ ਜ਼ਿਆਦਾ, ਉਹ ਦੇਖੋ।
ਆਹੀ ਢਾਲ ਸੀਗੀ ਉਹ ਜਿਹੜੀ ਤੁਸੀਂ ਦੇਖ ਰਹੇ ਸੀ, ਜਿਹਦੇ ਬਾਰੇ ਆਪਾਂ ਦੱਸਦੇ ਸੀਗੇ ਵੀ ਬਾਹਲੀ ਜ਼ਿਆਦਾ ਢਾਲ ਆ। ਜਿਵੇਂ ਨਹੀਂ ਇੰਨੀ ਢਾਲ ਮੈਂ ਦੇਖਦਾ ਨਹੀਂ ਹੁੰਦਾ, ਪਰ ਇੱਥੇ Zurich ਦੇ ਵਿੱਚ ਇਹ ਇੱਥੋਂ ਬਹੁਤ ਜ਼ਿਆਦਾ ਉੱਚਾ ਨੀਵਾਂ ਉੱਚਾ, ਯਾਨੀ ਇੱਧਰ ਹੀ ਬੈਕ ਸਾਈਡ ਪੌੜੀਆਂ ਬਣੀਆਂ ਹੋਈਆਂ ਨੇ ਨਾਲ ਅਤੇ ਨਾਲ ਢਾਲ ਉਤਰਨ ਨੂੰ, ਜਿਵੇਂ ਮਰਜ਼ੀ ਉਤਰ ਜਾਓ, ਚਾਹੇ ਪੌੜੀਆਂ ਰਾਹੀਂ ਉਤਰੋ ਚਾਹੇ ਢਾਲ ਨਾਲ ਯਾਨੀ ਉਹਦੇ ਉੱਤੇ ਰੁੜਿਓ। ਅਤੇ ਕਾਫੀ ਜ਼ਿਆਦਾ ਆ ਇਹ, ਕਾਫੀ ਜ਼ਿਆਦਾ ਯਾਨੀ ਜਿਹਨੂੰ ਕਹਿ ਦਿੰਦੇ ਆ, ਅਤੇ ਥਕਾਉਣ ਵਾਲੀ ਆ ਉਹ। ਉਹ ਦੇਖੋ ਮਗਰ ਇੰਨੀ ਢਾਲ ਆ, ਇੰਨੀ ਗਾਹਾਂ ਸੀਗੀ ਆਪਾਂ ਜਿਹੜੀ ਦਿਖਾਈ ਉਦੋਂ ਦਿਖਾਉਂਦੇ ਸੀਗੇ ਉੱਥੋਂ। ਚਲੋ ਫਿਰ ਮਿਲਦੇ ਹਾਂ। ਅਤੇ ਆਹ ਹੁਣ ਆਪਾਂ ਅਗਲੇ ਦਿਨ, ਅੱਜ ਦਾ ਲਾਸਟ ਦਿਨ ਸੀਗਾ ਅਤੇ ਅੱਜ ਆਪਾਂ ਜਾ ਰਹੇ ਹਾਂ ਬੈਕ ਵੈਨਕੂਵਰ। ਅਤੇ ਬਾਕੀ ਆਪਾਂ ਆਸ ਕਰਦੇ ਹਾਂ ਵੀ ਤੁਹਾਨੂੰ ਇਹ ਜਿਹੜਾ ਆਪਣਾ ਟੂਰ ਸੀਗਾ ਸਵਿਟਜ਼ਰਲੈਂਡ ਦਾ, ਇਹ ਵਧੀਆ ਲੱਗਿਆ ਹੋਊ, ਜਿੰਨੀਆਂ ਵੀਡੀਓ ਪਾਈਆਂ ਚੰਗੀਆਂ ਲੱਗੀਆਂ ਹੋਣਗੀਆਂ। ਅਤੇ ਹੁਣ ਆਪਾਂ ਬੈਕ ਵੈਨਕੂਵਰ ਜਾ ਰਹੇ ਹਾਂ ਅਤੇ ਆਹ ਸਵੇਰ ਦਾ ਦਿਨ ਆ ਅਤੇ ਅੱਜ ਆਪਣੀ ਫਲਾਈਟ ਆ ਬਸ। ਅਤੇ ਚਲੋ ਮਿਲਦੇ ਹਾਂ, ਦੇਖਦੇ ਰਹੋ, ਧੰਨਵਾਦ।